ਦੇਸ਼ ਭਰ ਦੇ ਵਿੱਚ ਅੱਜ ਦੁਸ਼ਹਿਰੇ ਦਾ ਤਿਉਹਾਰ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਣਾ। ਤਾਂ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਦੁਰਗਿਆਣਾ ਮੰਦਿਰ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਹ ਮੇਰੇ ਮਗਰ ਜੋ ਰਾਵਣ ਅ, ਦਾ ਜੋ ਬੁੱਤ ਤੁਸੀਂ ਵੇਖ ਸਕਦੇ ਹੋ, ਜ- ਅ, ਜਿਹੜਾ ਇਹ ਬੁੱਤ ਤਿਆਰ ਕੀਤਾ ਗਿਆ ਤਾਂ ਸੌ ਫੁੱਟ ਦੇ ਕਰੀਬ ਦਾ ਇਹ ਬੁੱਤ ਹੈਗਾ। ਦੱਸ ਦਈਏ ਕਿ ਅੱਜ ਸ਼ਾਮ ਵੇਲੇ ਜਿਹੜਾ ਇਸ ਗਰਾਊਂਡ ਦੇ ਵਿੱਚ ਅ, ਜੋ ਇਸ ਰਾਵਣ ਦੇ ਬੁੱਤ ਨੂੰ ਜਿਹੜਾ ਅਗਨੀ ਭੇਟ ਕੀਤਾ ਜਾਣਾ ਹੈ, ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਤਿਆਰੀਆਂ ਜਿਹੜੀਆਂ ਉਹ ਲਗਾਤਾਰ ਕੀਤੀਆਂ ਜਾ ਰਹੀਆਂ ਨੇ, ਤਾਂ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤੇ ਨਾਲ ਦੀ ਨਾਲ ਦੱਸ ਦਈਏ ਕਿ ਇੱਕ ਤਰਫਾ ਜਿੱਥੇ ਸਟੇਜ ਲੱਗਣੀ ਆ, ਤਾਂ ਸਟੇਜ ਵਾਲੇ ਬੰਨੇ ਵੀ ਜਿਹੜੀ ਅ, ਤਿਆਰੀ ਜਿਹੜੀ ਆ ਪ੍ਰਸ਼ਾਸਨ ਵੱਲੋਂ ਵੀ ਕੀਤੀ ਜਾ ਰਹੀ ਆ। ਪੁਖਤਾ ਪ੍ਰਬੰਧ ਜਿਹੜੇ ਆ ਉਹ ਇਸ ਗਰਾਊਂਡ ਦੇ ਜਿੱਥੇ ਕਿ ਰਾਵਣ ਨੂੰ ਅਗਨੀ ਭੇਟ ਕੀਤਾ ਜਾਣਾ, ਤਾਂ ਉੱਥੋਂ ਦੇ ਜਿਹੜੇ ਅ, ਪੁਖਤਾ ਪ੍ਰਬੰਧ ਨੇ ਤਾਂ ਉਹ ਵੀ ਅ, ਸੁਰੱਖਿਆ ਪ੍ਰਬੰਧ ਵੀ ਜਿਹੜੇ ਚੈੱਕ ਕੀਤੇ ਜਾ ਰਹੇ। ਨਾਲ ਦੀ ਨਾਲ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜੋ ਰਾਵਣ ਦਾ ਬੁੱਤ ਤਿਆਰ ਕੀਤਾ ਗਿਆ, ਇਸ ਦੇ ਵਿੱਚ ਜਿਹੜੇ ਬੰਬ ਨੇ ਉਹ ਅ, ਲਗਾਏ ਜਾ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਜਿਹੜੇ ਕਾਰੀਗਰ ਨੇ ਉਹ ਵੀ ਇੱਥੇ ਮੌਜੂਦ ਹੈਗੇ ਨੇ, ਤਾਂ ਇਹਨਾਂ ਕਾਰੀਗਰਾਂ ਦੇ ਨਾਲ ਵੀ ਗੱਲ ਕਰਦੇ ਹਾਂ, ਤਾਂ ਇਹਨਾਂ ਤੋਂ ਜਾਣਦੇ ਹਾਂ ਕਿ ਕਿੰਨੇ ਫੁੱਟ ਦਾ ਜਿਹੜਾ ਇਹ ਰਾਵਣ ਦਾ ਬੁੱਤ ਹੈ ਤਿਆਰ ਜਿਹੜਾ ਕੀਤਾ ਗਿਆ, ਤਾਂ ਕਿੰਨੇ ਤਰ੍ਹਾਂ ਦੇ ਜਿਹੜੇ ਇੱਥੇ ਬੰਬ ਆ ਉਹ ਇੱਥੇ ਲਗਾਏ ਜਾ ਰਹੇ ਨੇ। ਤਾਂ ਇਹ ਕਾਰੀਗਰ ਤੁਸੀਂ ਵੇਖ ਸਕਦੇ ਹੋ ਲਗਾਤਾਰ ਕੰਮ ਕਰ ਰਹੇ ਨੇ। ਲਗਾਤਾਰ ਉਹਨਾਂ ਵੱਲੋਂ ਸਵੇਰ ਤੋਂ ਹੀ ਇਸ ਜਗ੍ਹਾ ਦੇ ਉੱਤੇ ਅਹ ਜਿਹੜੇ ਆ ਅਹ ਇਸ ਬੁੱਤ ਦੇ ਵਿੱਚ ਜਿਹੜੇ ਬੰਬ ਲਗਾਏ ਜਾ ਰਹੇ ਨੇ, ਤੇ ਇਸ ਕ੍ਰੇਨ ਦੀ ਸਹਾਇਤਾ ਦੇ ਨਾਲ ਜਿਹੜਾ ਇਸ ਬੁੱਤ ਨੂੰ ਖੜਾ ਕੀਤਾ ਜਾਏਗਾ। ਤਾਂ ਸ਼ਾਮ ਵੇਲੇ ਇਸ ਨੂੰ ਅਗਨ ਭੇਟ ਕੀਤਾ ਜਾਏਗਾ, ਲੇਕਿਨ ਉਸ ਤੋਂ ਪਹਿਲਾਂ ਤਿਆਰੀਆਂ ਤੁਸੀਂ ਵੇਖ ਸਕਦੇ ਹੋ ਕਿਸ ਕਦਰ ਜਿਹੜੀਆਂ ਇੱਥੇ ਤਿਆਰੀਆਂ ਲਗਾਤਾਰ ਕੀਤੀਆਂ ਗਈਆਂ ਨੇ। ਤਾਂ ਕਾਰੀਗਰ ਜਿਹੜੇ ਨੇ ਲਗਾਤਾਰ ਕੰਮ ਕਰਦੇ ਦਿਖਾਈ ਦੇ ਰਹੇ ਨੇ। ਤਾਂ ਉੱਥੇ ਹੀ ਇੱਕ ਤਰਫਾ ਪ੍ਰਸ਼ਾਸਨ ਵੱਲੋਂ ਜਿਹੜੀ ਆ ਪੁਖਤਾ ਪ੍ਰਬੰਧ ਕਰ ਲਿੱਤੇ ਗਏ ਨੇ, ਤਾਂ ਦੂਜੇ ਤਰਫਾ ਅ, ਜੋ ਦੇਖ ਸਕਦੇ ਹੋ ਕਿ ਸੰਗਤ ਜਿਹੜੇ ਹੈਗੇ ਆ, ਜੋ ਅ, ਭਗਤ ਨੇ ਅ, ਹਨੂਮਾਨ ਮੰਦਿਰ ਜਿਹੜੇ ਆ ਕੇ ਉੱਥੇ ਦਰਸ਼ਨਦਾਰੇ ਉਹਨਾਂ ਵੱਲੋਂ ਵੀ ਕੀਤੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਲਗਾਤਾਰ ਤੁਹਾਡੇ ਨਾਲ ਜਗਬਾਣੀ ਟੀਵੀ ਦੇ ਉੱਤੇ ਸਾਂਝੀਆਂ ਕਰ ਰਹੇ ਹਾਂ। ਤਾਂ ਜਿਹੜੇ ਇਸ ਜਗ੍ਹਾ ਦੇ ਉੱਤੇ ਕਾਰੀਗਰ ਹੈਗੇ ਨੇ, ਤੇ ਇਹਨਾਂ ਕਾਰੀਗਰ ਦੇ ਨਾਲ ਵੀ ਜਿਹੜੀ ਆ ਗੱਲ ਕਰਦੇ ਆ ਕਿ ਇਹਨਾਂ ਦਾ ਕੀ ਕਹਿਣਾ ਹੈ। ਹਾਂ, ਕਾਰੀਗਰਾਂ ਦੇ ਨਾਲ ਵੀ ਗੱਲ ਕਰਦੇ ਆ। ਤਾਂ ਆ ਕਿੰਨੇ ਫੁੱਟ ਦਾ ਜਿਹੜਾ ਰਾਵਣ ਤੁਸੀਂ ਤਿਆਰ ਕੀਤਾ ਤੇ ਕਿਹੜੇ-ਕਿਹੜੇ ਬੰਬ ਜਿਹੜੇ ਇਸ ਦੇ ਵਿੱਚ ਲਗਾਏ ਜਾ ਰਹੇ ਨੇ?
ਸਰ, ਜਿਹੜਾ ਬੰਬ ਹੈਗਾ ਉਹੀ ਜਿਹੜੇ ਆਤਿਸ਼ਬਾਜ਼ੀਆਂ ਲੱਗਦੇ ਉਹੀ ਬੰਬ ਹੈਗਾ ਵਾ, ਜਿਹੜਾ ਆਮ- ਇਸ ਵਾਰ ਦੁਸਹਿਰੇ ਲਈ ਸਪੈਸ਼ਲ ਬਣਦਾ ਵਾ।
ਤੇ ਇਹ ਅ, ਕਿੰਨੇ ਫੁੱਟ ਦਾ ਜਿਹੜਾ ਰਾਵਣ ਇਸ ਵਾਰ ਤਿਆਰ?
ਸੌ ਫੁੱਟ ਪਲੱਸ ਹੈਗਾ ਜੀ।
ਸੌ ਫੁ- ਅ, ਸੌ ਫੁੱਟ ਤੋਂ ਵੀ ਜ਼ਿਆਦਾ ਹੈ?
ਹਾਂਜੀ ਹਾਂਜੀ, ਸੌ ਫੁੱਟ ਤੋਂ ਜ਼ਿਆਦਾ ਵਾ।
ਤਾਂ ਕਿੰਨਾ ਸਮਾਂ ਲੱਗ ਗਿਆ ਇਸ ਨੂੰ ਬਣਾਉਣ ਦੇ ਵਿੱਚ?
ਸਰ, ਸਾਨੂੰ ਡੇਢ ਮਹੀਨੇ ਦੇ ਕਰੀਬ ਕਰੀਬ ਹੋ ਚੱਲਿਆ ਨੂੰ ਲੱਗਿਆ ਹੈ।
ਅੱਛਾ, ਡੇਢ ਮਹੀਨਾ ਜਿਹੜਾ ਅ, ਲਗਾਤਾਰ ਹੋ ਗਿਆ ਇਸ ਨੂੰ ਬਣਾਉਣ।
ਹਾਂਜੀ ਹਾਂਜੀ ਸਰ, ਅੱਜ ਮਹਾਰਾਜ ਅੱਜ ਸ- ਸ- ਮ- ਅੱਜ ਸਾਡੀ ਕਲਾ ਜਿਹੜੀ ਇੰਨੇ ਦਿਨਾਂ ਦੀ ਚੱਲ ਰਹੀ ਸੀ, ਅੱਜ ਸੰਪੂਰਨ ਹੋਣੀ ਹੈ।
ਅੱਜ ਜਿਹੜਾ ਇਸ ਨੂੰ ਇੱਥੇ ਅ, ਪੂਰਾ ਫਿੱਟ ਕਰਕੇ ਲਗਾਇਆ ਜਾਏਗਾ।
ਐਂਡ ਹੈਗਾ ਅੱਜ।
ਅੱਜ ਐਂਡ ਹੈ।
ਹਾਂਜੀ।
ਤਾਂ ਕ੍ਰੇਨ ਦੇ ਮਾਧਿਅਮ ਰਾਹੀਂ ਜਿਹੜਾ ਇਸ ਨੂੰ
ਹਾਂਜੀ ਹਾਂਜੀ ਸਰ, ਉਹ ਇਹ ਕਰੇਨ ਨਾਲ ਹੀ ਹੈ, ਇੰਨੀ ਵੱਡੀ ਲਾਸ਼ ਕਿੰਨੇ ਚੁੱਕਣੀ ਹੈ?
ਤਾਂ ਇਸ ਵਾਰ ਇਕੱਲੀ ਇੱਕੋ ਹੀ ਜਿਹੜੀ ਆ ਮੂਰਤੀ ਤਿਆਰ ਕੀਤੀ ਗਈ?
ਹਾਂਜੀ ਸਰ, ਇੱਕ ਇੱਕੋ ਦਾ ਹੈਗਾ। ਗਰਾਊਂਡ ਛੋਟੀ ਹੋਣ ਕਰਕੇ ਪਰਮਿਸ਼ਨ ਨਹੀਂ ਮਿਲੀ, ਇਸ ਕਰਕੇ ਇੱਕੋ ਦਾ ਆਰਡਰ ਮਿਲਿਆ ਵਾ।
ਅੱਛਾ, ਅੱਜ ਕੀ ਇੱਕੋ ਦਾ ਹੀ ਆਰਡਰ ਮਿਲਿਆ।
ਹਾਂਜੀ ਹਾਂਜੀ ਸਰ।
ਤਾਂ ਤੁਹਾਡੇ ਵੱਲੋਂ ਜਿਹੜੇ ਆ ਬੁੱਤ ਤਿਆਰ ਕੀਤੇ ਗਏ ਤਾਂ ਕਈ ਬਾਹਰ ਵੀ ਭੇਜੇ ਗਏ ਨੇ?
ਹਾਂਜੀ ਸਰ, ਮੈਂ ਜੰਡਿਆਲਾ ਵੈ, ਢਿਲਵਾਂ ਵੈ, ਕਾਦੀਆਂ ਵੈ ਔਰ tarn taran ਹੈ, ਔਰ ਸ਼ਹਿਰਾਂ ਦੇ ਵਿੱਚ ਕਈ ਜਗ੍ਹਾ ਲੱਗੇ ਹੈ।
ਵਿਦੇਸ਼ਾਂ 'ਚ ਵੀ ਜਾਂਦੇ ਨੇ?
ਵਿਦੇਸ਼ਾਂ 'ਚ ਸਰ ਉਹ ਚਿਹਰੇ ਜਿਹੜੇ ਜੇ ਫੇਸ ਹੈਗੀ ਉਹ ਤਿਆਰ ਕਰਕੇ ਭੇਜਣਾ ਮੈਂ।
ਅੱਛਾ, ਕਿਹੜੇ ਕਿਹੜੇ ਦੇਸ਼ ਭੇਜੇ ਆ?
ਮੈਂ ਹਾਲੇ ਤੇ ਲੰਡਨ ਤੱਕ ਹੀ ਭੇਜੇ ਹੈ।
ਅੱਛਾ, ਲੰਡਨ ਭੇਜੇ ਆ ਫੇਸ ਤਿਆਰ ਕਰ।
ਹਾਂਜੀ ਹਾਂਜੀ ਸਰ।
ਤਾਂ ਅੱਜ ਗੁਰੂ ਨਗਰੀ 'ਚ ਦੁਰਗਿਆਣਾ ਮੰਦਿਰ 'ਚ ਇਹ ਰਾਵਣ ਜਿਹੜਾ ਤੁਸੀਂ ਤਿਆਰ ਕੀਤਾ ਹੈ?
ਹਾਂਜੀ ਹਾਂਜੀ ਬਿਲਕੁਲ ਮਹਾਰਾਜ, ਦਰ- ਦਰ- ਗੁਰੂ ਨਗਰੀ ਔਰ ਐਸ ਕਰ ਦਰਖਾਸਤ ਕਰਕੇ ਦੁਰਗਿਆਣਾ ਮੰਦਿਰ ਦੇ ਨਾਂ ਜਿਹੜਾ ਮਨਾਇਆ ਜਾਂਦਾ, ਉੱਥੇ ਦੁਸਹਿਰਾ ਲੱਗ ਰਿਹਾ ਹੈ।
ਤਾਂ ਕਿੰਨੇ ਲੰਬੇ ਸਮੇਂ ਤੋਂ ਤੁਸੀਂ ਇਹ ਤਿਆਰ ਕਰ ਰਹੇ ਹੋ? ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਕਿੰਨੇ ਦੇਰ ਹੋ ਚੁੱਕੀ ਹੈ ਤੁਹਾਨੂੰ ਤਿਆਰ ਕਰਦੇ ਰਾਵਣ?
ਸਰ, ਮੈਨੂੰ ਤੁਸੀਂ ਦੱਸਿਆ ਡੇਢ ਮਹੀਨੇ ਕਰੀਬ ਕਰੀਬ ਹੋ ਗਿਆ ਮੈਨੂੰ ਕੰਮ ਚਾਲੂ ਕਿਤੇ।
ਕੰਮ ਦੇ ਵਿੱਚ ਪਿਆ ਨੂੰ ਇਸ ਲਾਈਨ 'ਚ ਕਿੰਨੀ ਦੇਰ ਹੋ ਗਈ? ਕਿੰਨੀ?
ਮੈਨ- ਮੈਨੂੰ ਛੱਡੋ, ਮੇਰੇ ਪਿਤਾ ਜੀ ਵੀ ਜਿੰਨੀ ਮੇਰੇ ਉਹਨਾਂ ਦੇ ਪਿਤਾ ਜੀ ਸੀ, ਉਹਨਾਂ ਨੇ ਕੰਮ ਚਾਲੂ ਕੀਤਾ ਸੀ। ਸਾਡੀ ਪੰਜਵੀਂ ਪੀੜ੍ਹੀ ਇਸ ਲਾਈਨ 'ਚ ਹੈ।
ਅੱਛਾ, ਪੰਜਵੀਂ ਪੀੜ੍ਹੀ ਜਿਹੜੀ ਰਾਵਣ ਤਿਆਰ ਕਰਦੀ ਆ, ਪੰਜਵੀਂ ਪੀੜ੍ਹੀ ਹੈ।
ਹਾਂਜੀ ਹਾਂਜੀ ਸਰ।
ਤਾਂ ਇਸ ਤੋਂ ਇਲਾਵਾ ਹੋਰ ਕੀ ਕੰਮ ਕਰਦੇ?
ਸਰ, ਮੇਰਾ ਕੰਮ ਟੇਲਰ ਦਾ ਹੈਗਾ ਵਾ।
ਅੱਛਾ, ਟੇਲਰ ਦਾ ਕੰਮ ਹੈ, ਲੇਕਿਨ ਇਹ ਨਾਲ?
ਹਾਂ ਸਰ, ਇਹ ਇੱਕ ਸ਼ੌਂਕ ਕੇ ਤੌਰ ਤੇ ਕਰੀਦਾ ਕੰਮ।
ਅੱਛਾ, ਸ਼ੌ ਇਹ ਵੀ ਸ਼ੌਂਕ ਹੈ।
ਮੈਂ ਸਰ ਇੱਕ ਖਾਨਦਾਨੀ ਕੰਮ, ਸ਼ੌਂਕ ਤਾਂ ਹੈਗਾ ਮੇਰਾ, ਖਾਨਦਾਨੀ ਕੰਮ ਹੈ ਸਰ ਇਹ।
ਤਾਂ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਜੋ ਰਾਵਣ ਦੀ ਇੱਥੇ ਜਿਹੜੀ ਤਿਆਰੀ ਕਰ ਲਿੱਤੀ ਗਈ ਆ, ਤਾਂ ਕੁਝ ਸਮੇਂ ਦੇ ਵਿੱਚ ਇਸ ਬੁੱਤ ਨੂੰ ਜਿਹੜਾ ਚੱਕ ਕੇ ਖੜਾ ਕਰ ਦਿੱਤਾ ਜਾਏਗਾ। ਤਾਂ ਉੱਥੇ ਸੁਰੱਖਿਆ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਉਹ ਵੀ ਜਿਹੜੇ ਪੂਰਨ ਤੌਰ ਦੇ ਉੱਤੇ ਕਰ ਲਿੱਤੇ ਗਏ ਆ ਤੇ ਸਿਕਿਉਰਿਟੀ ਵੀ ਇੱਥੇ ਮੌਜੂਦ ਆ। ਸਰ, ਪੂਰਨ ਸੁਰੱਖਿਆ ਪ੍ਰਬੰਧ ਕਰ ਲਿੱਤੇ ਗਏ ਸਾਰੇ ਇੱਥੇ?
ਹਾਂਜੀ, ਬਿਲਕੁਲ ਜੀ, ਪ੍ਰੋਪਰ ਜੀ।
ਪ੍ਰੋਪਰ ਸੁਰੱਖਿਆ ਪ੍ਰਬੰਧ ਹੋ ਚੁੱਕੇ ਨੇ?
ਬਿਲਕੁਲ ਜੀ, ਹਾਂਜੀ।
ਹੋ ਚੁੱਕੇ ਨੇ ਸੁਰੱਖਿਆ ਪ੍ਰਬੰਧ ਸਾਰੇ
ਹਾਂਜੀ ਹਾਂਜੀ ਜਿਸ ਤਰ੍ਹਾਂ ਉਹ ਆਪਣਾ ਪਬਲਿਕ ਦੇ ਅੰਦਰ ਦੀ ਸਿਕਿਉਰਿਟੀ ਵਾਸਤੇ ਉਹਨਾਂ ਨੇ ਡੀ ਬਣਾਤੀ ਹੋਈ ਆ।
ਜੀ?
ਇਹ ਤੋਂ ਬਾਅਦ ਜਿਹੜੀ ਆਮ ਪਬਲਿਕ ਉਹ ਆਏਗੀ ਅੰਦਰ, ਜੋ ਪ੍ਰੋਗਰਾਮ ਦੇ ਜੋ ਹੈਗੇ ਨੇ ਪ੍ਰਬੰਧਕ ਜਾਂ ਝਾਕੀਆਂ ਵਗੈਰਾ, ਉਹ ਅੰਦਰ ਐਂਟਰ ਕਰਨਗੀਆਂ।
ਤਾਂ ਕਿੰਨੇ ਵਜੇ ਦਾ ਸਮਾਂ ਜਿਹੜਾ ਸ਼ਾਮ?
ਇਹ ਇੱਕ ਵਜੇ ਤੋਂ ਪ- ਪ੍ਰੋਗਰਾਮ ਸਟਾਰਟ ਹੈ ਜੀ।
ਅੱਛਾ, ਇੱਕ ਵਜੇ ਤੋਂ ਸਟਾਰਟ ਹੈ।
ਹਾਂਜੀ ਹਾਂਜੀ।
ਤਾਂ ਸਿਆਸੀ ਲੀਡਰਸ ਵੀ ਜਿਹੜੇ ਸਾਰੇ ਇੱਥੇ ਪਹੁੰਚਣਗੇ?
ਹਮ, ਦੇਖੋ ਜੀ, ਆਉਣਗੇ ਹਾਂ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਦੁਸ਼ਹਿਰੇ ਮੌਕੇ ਤੁਹਾਨੂੰ ਲੈ ਕੇ ਆਏ ਹਾਂ ਦੁਰਗਿਆਣਾ ਮੰਦਿਰ ਦੇ ਇਸ ਗਰਾਊਂਡ ਦੇ ਵਿੱਚ, ਜਿੱਥੇ ਕਿ ਰਾਵਣ ਦੀ ਜਿਹੜੀ ਮੂਰਤ ਤਿਆਰ ਕਰਕੇ ਇੱਥੇ ਅਗਨ ਭੇਟ ਕੀਤਾ ਜਾਣਾ ਇਸ ਰਾਵਣ ਨੂੰ। ਤਾਂ ਉਸ ਦੀ ਜਿਹੜੀ ਤਿਆਰੀ ਲਗਾਤਾਰ ਚੱਲ ਰਹੀ ਆ, ਤਾਂ ਕੁਝ ਹੀ ਸਮੇਂ ਦੇ ਵਿੱਚ ਸ਼ਾਮ ਨੂੰ ਕਹਿ ਸਕਦੇ ਹਾਂ ਕਿ ਇਸ ਰਾਵਣ ਨੂੰ ਤਿਆਰ ਕਰਕੇ ਅਗਨ ਭੇਟ ਕੀਤਾ ਜਾਣਾ ਹੈ। ਤਾਂ ਵੱਖ-ਵੱਖ ਝਾਕੀਆਂ ਜਿਹੜੇ ਕਿ ਨੌਜਵਾਨ ਹਨੂਮਾਨ ਬਣੇ ਨੇ, ਤਾਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਤੀਰ ਜਿਹੜਾ ਮਾਰਿਆ ਜਾਣਾ ਹੈ ਇਸ ਰਾਵਣ ਨੂੰ, ਤਾਂ ਉਸ ਤੋਂ ਬਾਅਦ ਅਗਨ ਭੇਟ ਕੀਤਾ ਜਾਏਗਾ। ਤਾਂ ਕਈ ਸਿਆਸੀ ਲੀਡਰਸ ਜਿਹੜੇ ਨੇ ਇਸ ਸਟੇਜ ਉੱਤੇ ਵੀ ਆਉਣਗੇ, ਉਹਨਾਂ ਵੱਲੋਂ ਵੀ ਆ ਕੇ ਇੱਥੇ ਜਿਹੜੀ ਹੈ ਮੱਥਾ ਜਿਹੜਾ ਇੱਥੇ ਟੇਕਿਆ ਜਾਣਾ, ਜੋ ਹਨੂਮਾਨ ਮੰਦਰ ਮੱਥਾ ਟੇਕ ਕੇ ਇੱਥੇ ਦੁਸ਼ਹਿਰੇ ਮੌਕੇ ਜਿਹੜਾ ਉਹਨਾਂ ਵੱਲੋਂ ਕਈ ਸਪੀਚ ਵੀ ਜਿਹੜੀਆਂ ਦਿੱਤੀਆਂ ਜਾਣਗੀਆਂ। ਲੇਕਿਨ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਮੌਕੇ ਦੀਆਂ ਸਾਂਝੀਆਂ ਕਰ ਰਹੇ ਹਾਂ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।